ਸਈਆਂ ਆਪਣਾ ਕੋਤਵਾਲ, ਫਿਰ ਡਰ ਕਾਹੇ ਦਾ। ਡੇਰਾ ਸਿਰਸਾ ਮੁਖੀ ਗੁਰਮੀਤ ਸਿੰਘ ਰਾਮ ਰਹੀਮ ਇੱਕ ਵਾਰ ਫਿਰ ਚੌਦ੍ਹਵੀਂ ਵਾਰ ਚਾਲੀ ਦਿਨਾਂ ਦੀ ਫਰਲੋ ਦੇ ਉੱਤੇ ਬਾਹਰ ਹੈ ਜੀ। ਬਈ ਅਗਲੇ ਦਾ ਜਨਮ ਦਿਨ ਹੈ, ਕੇਕ ਵੀ ਕੱਟਣਾ ਹੈ, ਜਸ਼ਨ ਵੀ ਮਨਾਉਣਾ ਹੈ, ਤੇ ਅਜਿਹਾ ਪਹਿਲੀ ਵਾਰ ਨਹੀਂ ਹੋਇਆ ਕਿ ਜਨਮ ਦਿਨ ਦੇ ਉੱਤੇ ਡੇਰਾ ਸਿਰਸਾ ਮੁਖੀ ਨੂੰ ਫਰਲੋ ਮਿਲੀ ਹੋਵੇ। ਅਜਿਹਾ ਉਸ ਦੇ ਇਸ ਜਦ ਦੀ ਉਹਨੂੰ ਸਜ਼ਾ ਮਿਲੀ ਆ, ਉਸ ਤੋਂ ਬਾਅਦ ਦੂਜੀ ਵਾਰ ਹੋਇਆ। ਪਰ ਚੋਣਾਂ ਦੇ ਨੇੜੇ ਆ ਕੇ ਉਸ ਨੂੰ ਛੁੱਟੀ ਮਿਲਣਾ ਇਹ ਅੱਠਵੀਂ ਨੌਵੀਂ ਵਾਰ ਹੋਇਆ। ਇਸ ਤੋਂ ਪਹਿਲਾਂ ਤੁਸੀਂ ਝਾਤ ਮਾਰ ਲਓ, ਚਾਹੇ ਸੂਬਾਈ ਚੋਣਾਂ ਹੋਣ, ਚਾਹੇ ਆਮ ਚੋਣਾਂ ਹੋਣ, ਚਾਹੇ ਪੰਜਾਬ ਦੀਆਂ ਚੋਣਾਂ ਹੋਣ, ਚਾਹੇ ਹਰਿਆਣੇ ਦੀਆਂ ਚੋਣਾਂ ਹੋਣ, ਚਾਹੇ ਰਾਜਸਥਾਨ ਯੂਪੀ ਦੇ ਵਿੱਚ ਚੋਣ ਹੋਵੇ, ਹੈ ਨਾ, ਚਾਹੇ ਸਥਾਨਕ ਨਗਰ ਨਿਗਮ, ਨਗਰ ਕੌਂਸਲ, ਪੰਚਾਇਤੀ ਨਾਲ ਸੰਬੰਧਿਤ ਚੋਣਾਂ ਹੋਣ, ਕਿਤੇ ਨਾ ਕਿਤੇ ਚੋਣਾਂ ਦੇ ਨੇੜੇ ਜਾ ਕੇ ਦਿੱਲੀ ਤੱਕ ਦੀਆਂ ਚੋਣਾਂ ਦੇ ਹਵਾਲੇ ਨਾਲ ਵੀ, ਜ਼ਿਮਨੀ ਚੋਣਾਂ ਦੇ ਹਵਾਲੇ ਨਾਲ ਵੀ ਉਸ ਨੂੰ ਫਰਲੋ ਮਿਲਦੀ ਰਹੀ ਹੈ। ਤੇ ਹੁਣ ਕੀ ਬਿਹਾਰ ਦੀਆਂ ਚੋਣਾਂ ਨੂੰ ਧਿਆਨ 'ਚ ਰੱਖਿਆ ਜਾਂ ਸਿਰਫ ਜਨਮ ਦਿਨ ਨੂੰ ਧਿਆਨ 'ਚ ਰੱਖਿਆ, ਜਾਂ ਅਸਰ ਰਸੂਖ ਇੰਨਾ ਕਿ ਜਿੱਦਣ ਮਨ ਕੀਤਾ ਮੈਂ ਬਾਹਰ ਆਉਣਾ, ਜਿੱਦਣ ਮਨ ਕੀਤਾ ਮੈਂ ਅੰਦਰ ਜਾਣਾ। ਪਤਾ ਨਹੀਂ ਬਈ ਸਜ਼ਾ ਬਾਹਰ ਰਹਿਣ ਦੀ ਤਾਂ ਨਹੀਂ ਮਿਲੀ ਕਿਤੇ ਕਿ ਵੀ ਡੇਰਾ ਸਿਰਸਾ ਮੁਖੀ ਨੂੰ ਜੇਲ੍ਹ 'ਚ ਛੁੱਟੀ ਕੱਟਣ ਭੇਜਿਆ ਜਾਇਆ ਕਰੂਗਾ ਤੇ ਸਜ਼ਾ ਦੇ ਤੌਰ ਤੇ ਬਾਹਰ ਲਿਆਂਦਾ ਜਾਇਆ ਕਰੂਗਾ। ਹਿਸਾਬ ਤਾਂ ਇਹੀ ਲੱਗਦਾ ਬਈ ਇੱਕ ਮਹੀਨੇ ਦੀ ਫਰਲੋ ਮਾਰ ਕੇ ਬਾਬਾ ਅੰਦਰ ਜਾਂਦਾ, ਦੋ ਤਿੰਨ ਮਹੀਨੇ ਕੱਟ ਕੇ ਫੇਰ ਬਾਹਰ ਹੁੰਦਾ। ਚੌਦ੍ਹਵੀਂ ਵਾਰ ਜਿੱਦਣ ਦੀ ਸਜ਼ਾ ਮਿਲੀ ਆ ਉਦਣ ਦੀ ਚੌਦ੍ਹਵੀਂ ਵਾਰ। ਪਰ ਪਿਛਲੇ ਤਿੰਨ ਸਾਲ ਜੇਕਰ ਮੈਂ ਵੀਹ ਸੌ ਪੱਚੀ, ਵੀਹ ਸੌ ਚੌਵੀ, ਵੀਹ ਸੌ ਤੇਈ ਤੇ ਵੀਹ ਸੌ ਬਾਈ ਉਹ ਦੇਖਾਂ, ਇਹਨਾਂ ਚਾਰ ਸਾਲਾਂ 'ਚ ਤਿੰਨ ਤਿੰਨ ਵਾਰ ਫਰਲੋ ਮਿਲ ਚੁੱਕੀ ਹੈ। ਮਤਲਬ ਬਾਰਾਂ ਵਾਰ ਫਰਲੋ ਇਹਨਾਂ ਚਾਰ ਸਾਲਾਂ 'ਚ ਮਿਲੀ ਹੈ, ਹਰ ਸਾਲ 'ਚ ਤਿੰਨ ਵਾਰ। ਤੇ ਵੀਹ ਸੌ ਪੱਚੀ 'ਚ ਤਾਂ ਇਹ ਫਰਲੋ ਚਾਰ ਜਾਂ ਪੰਜ ਵਾਰ ਵੀ ਹੋਊਗੀ, ਤਿੰਨ ਵਾਰ ਹੋ ਗਈ। ਅਜੇ ਅਗਸਤ ਮਹੀਨਾ, ਸੋ ਅਜੇ ਅਗਲੇ ਮਹੀਨੇ ਸਾਰੇ ਪਏ ਨੇ, ਇਹਦਾ ਮਤਲਬ ਫਰਲੋ ਤਾਂ ਹੋਰ ਦੂਰ ਤੱਕ ਜਾਊਗੀ। ਆ ਚਾਲੀ ਦਿਨਾਂ ਦੀ ਫਰਲੋ। ਅਪ੍ਰੈਲ ਮਹੀਨਾ ਲੰਘਿਆ, ਅਪ੍ਰੈਲ ਮਹੀਨਾ ਨੌਂ ਅਪ੍ਰੈਲ ਨੂੰ ਇੱਕੀ ਦਿਨਾਂ ਦੀ ਫਰਲੋ ਤੇ ਡੇਰਾ ਸਿਰਸਾ ਮੁਖੀ ਗੁਰਮੀਤ ਸਿੰਘ ਰਾਮ ਰਹੀਮ ਬਾਹਰ ਆਇਆ ਸੀ। ਉਹ ਗੁਰਮੀਤ ਸਿੰਘ ਰਾਮ ਰਹੀਮ ਜਿਹਦੇ ਉੱਤੇ ਅਦਾਲਤ ਦੇ ਵਿੱਚ ਕਤਲ ਦਾ ਮਾਮਲਾ, ਬਲਾਤਕਾਰ ਦਾ ਮਾਮਲਾ ਸਾਬਤ ਹੋ ਚੁੱਕਿਆ। ਸਾਬਤ ਹੋਣ ਤੋਂ ਬਾਅਦ ਉਸ ਨੂੰ ਦੋਸ਼ੀ ਕਰਾਰ ਦਿੱਤਾ ਜਾ ਚੁੱਕਿਆ। ਇੱਕ ਕਾਤਲ ਹੋਣ ਦੇ ਬਾਵਜੂਦ ਉਹਨੂੰ ਬਾਹਰ ਆਉਣ ਤੇ ਕੋਈ ਖਤਰਾ ਨਹੀਂ ਕਿਸੇ ਨੂੰ ਉਹਦੇ ਉਹਦੇ ਤੋਂ, ਤੇ ਇੱਕ ਬਲਾਤਕਾਰੀ ਦੇ ਤੌਰ ਤੇ ਉਹਨੂੰ ਸਜ਼ਾ ਹੋਣ ਤੇ ਉਹਦੇ ਬਾਹਰ ਆਉਣ ਨਾਲ ਕਿਸੇ ਨੂੰ ਖਤਰਾ ਨਹੀਂ। ਇੱਧਰ ਬੰਦੀ ਸਿੰਘਾਂ ਦਾ ਮਸਲਾ ਹੈ, ਦੇਸ਼ ਦੇ ਹੋਰ ਕਿੰਨੇ ਹੀ ਸਮਾਜਿਕ ਕਾਰਕੁਨ ਨੇ ਜਿਹੜੇ ਮਤਲਬ ਕਿ ਅਪਰਾਧਿਕ ਖੇਤਰ ਨਾਲ ਨਹੀਂ ਆਉਂਦੇ, ਰਾਜਨੀਤਿਕ ਹੈ ਨਾ ਅਜਿਹੇ ਮੁੱਦਿਆਂ ਕਰਕੇ ਉਹਦੇ ਵਿੱਚ ਆਉਂਦੇ ਨੇ ਉਹ, ਤੇ ਉਹਨਾਂ ਨੂੰ ਜਿਹੜੀਆਂ ਸਜ਼ਾਵਾਂ ਅਦਾਲਤਾਂ ਨੇ ਦਿੱਤੀਆਂ ਉਹ ਸਜ਼ਾਵਾਂ ਵੀ ਉਹਨਾਂ ਨੇ ਭੋਗ ਲਈਆਂ ਨੇ, ਉਹਦੇ ਬਾਵਜੂਦ ਵੀ ਉਹਨਾਂ ਦੀ ਛੁੱਟੀ ਨਹੀਂ ਹੁੰਦੀ।
ਉਹਦੇ ਬਾਵਜੂਦ ਵੀ ਉਹਨਾਂ ਦੀ ਰਿਹਾਈ ਨਹੀਂ ਹੁੰਦੀ। ਫਰਲੋ ਤਾਂ ਦੂਰ ਦੀ ਗੱਲ ਹੈ, ਪੈਰੋਲ ਮਿਲਣਾ ਤਾਂ ਦੂਰ ਦੀ ਗੱਲ ਹੈ। ਸੋ ਇਸ ਲਈ ਬੰਦੀ ਸਿੰਘਾਂ ਤੋਂ ਲੈ ਕੇ ਹੋਰ ਆਮ ਹੈ ਸਮਾਜਿਕ ਕਾਰਕੁਨ ਤੇ ਰਾਜਨੀਤਿਕ ਕਾਰਕੁਨ ਉਹ ਅੰਦਰ ਬੰਦ ਨੇ ਜੀ, ਤੇ ਉਹਨਾਂ ਦੀ ਜੇ ਪੰਜਾਬ ਦੇ ਜੇ ਬੰਦੀ ਸਿੰਘਾਂ ਦੀ ਗੱਲ ਆਵੇ, ਫਿਰ ਕਹਿੰਦੇ ਜੀ ਇਹਨਾਂ ਦੀ ਰਿਹਾਈ ਨਾਲ ਖਤਰਾ ਜੀ ਸਮਾਜ ਨੂੰ, ਲੋਕਾਂ ਦੀ ਜਾਨ ਮਾਲ ਦਾ ਖਤਰਾ। ਬਈ ਸੱਤਰ ਸਾਲ ਅੱਸੀ ਸਾਲ ਦੇ ਹੋਣ ਤੋਂ ਬਾਅਦ ਵੀ ਜੇ ਉਹਨਾਂ ਲਈ ਖਤਰਾ ਹੈ, ਅਦਾਲਤ ਦੀ ਸਜ਼ਾ ਤੋਂ ਪੂਰੀ ਹੋਣ ਤੋਂ ਬਾਅਦ ਵੀ ਜੇ ਉਹਨਾਂ ਨੂੰ ਛੱਡਣ ਦੇ ਵਿੱਚ ਮੁਸ਼ਕਲ ਹੈ, ਇਹ ਤੋਂ ਕੋਈ ਖਤਰਾ ਨਹੀਂ। ਇਸ ਨੁਕਤੇ ਤੋਂ ਵੀ ਗੌਰ ਕਰਨੀ ਬਣਦੀ ਹੈ। ਤੇ ਜਿਹੜੀ ਆਪਾਂ ਛੁੱਟੀ ਦੀ ਗੱਲ ਕਰਦੇ ਹਾਂ, ਚੌਦ੍ਹਵੀਂ ਫਰਲੋ, ਪਹਿਲੀ ਵਾਰ ਇੱਕ ਦਿਨ ਦੀ ਫਰਲੋ ਮਿਲੀ ਸਾਲ ਵੀਹ ਸੌ ਵੀਹ ਦੇ ਵਿੱਚ, ਫਿਰ ਸਾਲ ਵੀਹ ਸੌ ਇੱਕੀ ਦੇ ਵਿੱਚ ਵੀ ਇੱਕ ਦਿਨ ਦੀ ਫਰਲੋ ਮਿਲੀ, ਮਤਲਬ ਦੋ ਸਾਲਾਂ 'ਚ ਦੋ ਦਿਨਾਂ ਦੀ ਫਰਲੋ। ਇਹ ਟੈਸਟਿੰਗ ਸੀ ਸ਼ਾਇਦ, ਇਹ ਟੈਸਟ ਕਰਕੇ ਦੇਖਿਆ ਗਿਆ ਕਿ ਰਿਐਕਟ ਕਿਵੇਂ ਕਰਦੇ ਆ ਲੋਕ, ਕਿਉਂਕਿ ਡੇਰਾ ਸਿਰਸਾ ਮੁਖੀ ਦੇ ਇਹ ਨਾ ਘਟਨਾਕ੍ਰਮ ਦੇ ਮਾਮਲੇ ਤੱਕ ਹੀ ਮਸਲਾ ਨਹੀਂ ਹੈਗਾ। ਸਿੱਖੀ ਨਾਲ ਜਿਹੜਾ ਉਹਨੇ ਵਿਵਾਦ ਛੇੜਿਆ, ਗੁਰੂ ਸਾਹਿਬ ਦਾ ਸਮਾਗ ਰਚਨਾ ਹੈ ਨਾ, ਉਹ ਸਾਰਾ ਢੰਗ ਤਰੀਕਾ ਅਪਣਾਉਣਾ, ਫਿਰ ਬੇਅਦਬੀਆਂ ਦੇ ਮਾਮਲੇ 'ਚ ਉਹਦੇ ਨਾਂ ਦਾ ਆਉਣਾ, ਉਹਦੇ ਡੇਰੇ ਦੇ ਬੰਦਿਆਂ ਦੇ ਪ੍ਰੇਮੀਆਂ ਦੇ ਨਾਂ ਦਾ ਆਉਣਾ, ਉਹ ਟਕਰਾਵ ਥੱਲੇ ਆਪਸ 'ਚ ਲੋਕਾਂ 'ਚ ਸ਼ੁਰੂ ਹੋਣਾ, ਉਹ ਸਾਰਿਆਂ ਕਾਰਨ ਵੀ ਇਹ ਪਹਿਲੂ ਖੜਾ ਹੈ। ਉਹਦੇ ਬਾਵਜੂਦ ਵੀ ਉਸ ਨੂੰ ਟੈਸਟ ਕਰਕੇ ਦੇਖਿਆ ਗਿਆ ਕਿ ਜੇ ਦੋ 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 ਦਿਨ ਦੀ ਫਰਲੋ ਪਾਸ ਹੋ ਗਈ, ਇੱਕ ਇੱਕ ਦਿਨ ਦੀ ਫਰਲੋ ਪਾਸ ਹੋ ਗਈ ਤਾਂ ਠੀਕ ਹੈ। ਵੀਹ ਸੌ ਵੀਹ ਦੇ ਵਿੱਚ ਅਕਤੂਬਰ ਮਹੀਨੇ 'ਚ ਇੱਕ ਦਿਨ ਦੀ ਫਰਲੋ ਮਿਲੀ, ਮਈ 'ਚ ਵੀਹ ਸੌ ਇੱਕੀ ਦੇ ਵਿੱਚ ਇੱਕ ਦਿਨ ਦੀ ਫਰਲੋ ਮਿਲ ਗਈ, ਕੱਲ੍ਹ ਸੈੱਟ ਆ ਗਿਆ। ਫਿਰ ਸਿੱਧਾ ਵੀਹ ਸੌ ਬਾਈ ਦੇ ਵਿੱਚ ਤਿੰਨ ਵਾਰ ਫਰਲੋ ਮਿਲੀ, ਪਹਿਲਾਂ ਸੱਤ ਫਰਵਰੀ ਵੀਹ ਸੌ ਬਾਈ, ਫਿਰ ਜੂਨ ਵੀਹ ਸੌ ਬਾਈ, ਫਿਰ ਚੌਦਾਂ ਅਕਤੂਬਰ ਵੀਹ ਸੌ ਬਾਈ। ਫਰਵਰੀ ਦੇ ਵਿੱਚ ਇੱਕੀ ਦਿਨਾਂ ਦੀ, ਜੂਨ ਦੇ ਵਿੱਚ ਤੀਹ ਦਿਨਾਂ ਦੀ ਹੈ, ਅਕਤੂਬਰ ਦੇ ਵਿੱਚ ਫਿਰ ਮਤਲਬ ਕਿ ਚਾਲੀ ਦਿਨਾਂ ਦੀ ਫਰਲੋ ਮਿਲੀ। ਇਹ ਹੈਗਾ ਜੀ ਵੀਹ ਸੌ ਬਾਈ। ਫਿਰ ਵੀਹ ਸੌ ਤੇਈ ਚ ਵੀ ਤਿੰਨ ਵਾਰ ਫਰਲੋ ਮਿਲੀ, ਜਨਵਰੀ ਚ ਫਿਰ ਫਰਲੋ ਮਿਲੀ ਵੀਹ ਸੌ ਤੇਈ ਚ, ਜੁਲਾਈ ਚ ਫਿਰ ਫਰਲੋ ਮਿਲੀ ਵੀਹ ਸੌ ਤੇਈ ਚ, ਨਵੰਬਰ ਚ ਫਿਰ ਫਰਲੋ ਮਿਲੀ ਵੀਹ ਸੌ ਤੇਈ ਚ। ਸੋ ਜੀ ਇੱਕੀ ਜਨਵਰੀ ਨੂੰ ਚਾਲੀ ਦਿਨਾਂ ਦੀ ਫਰਲੋ, ਵੀਹ ਜੁਲਾਈ ਨੂੰ ਤੀਹ ਦਿਨਾਂ ਦੀ ਫਰਲੋ, ਇੱਕੀ ਨਵੰਬਰ ਨੂੰ ਇੱਕੀ ਦਿਨਾਂ ਦੀ ਫਰਲੋ। ਚਲੋ ਜੀ, ਇੱਥੇ ਵੀ ਕੰਮ ਸੈੱਟ ਆ ਗਿਆ। ਫਿਰ ਜੀ ਵੀਹ ਸੌ ਚੌਵੀ ਚੜ੍ਹਿਆ, ਫਿਰ ਤਿੰਨ ਵਾਰ ਫਰਲੋ ਮਿਲੀ। ਜਨਵਰੀ ਵੀਹ ਸੌ ਚੌਵੀ ਚ ਫਰਲੋ ਮਿਲੀ ਪੰਜਾਹ ਦਿਨਾਂ ਦੀ, ਅਗਸਤ ਵੀਹ ਸੌ ਚੌਵੀ ਚ ਫਰਲੋ ਮਿਲੀ ਇੱਕੀ ਦਿਨਾਂ ਦੀ, ਅਕਤੂਬਰ ਵੀਹ ਸੌ ਚੌਵੀ ਚ ਫਰਲੋ ਮਿਲੀ ਵੀਹ ਦਿਨਾਂ ਦੀ, ਤੇ ਵੀਹ ਸੌ ਪੱਚੀ ਚੜ੍ਹ ਗਿਆ। ਪੱਚੀ ਚੜ੍ਹਦੇ ਹੀ ਜਨਵਰੀ 'ਚ ਫਿਰ ਫਰਲੋ ਮਿਲ ਗਈ। ਜਨਵਰੀ ਦੇ ਵਿੱਚ ਤੀਹ ਦਿਨਾਂ ਦੀ ਫਰਲੋ ਮਿਲੀ ਅਠਾਈ ਜਨਵਰੀ ਨੂੰ, ਨੌ ਅਪ੍ਰੈਲ ਨੂੰ ਫਿਰ ਇੱਕੀ ਦਿਨਾਂ ਦੀ ਮਿਲ ਗਈ, ਤੇ ਹੁਣ ਪੰਜ ਅਗਸਤ ਨੂੰ ਫਿਰ ਚਾਲੀ ਦਿਨਾਂ ਦੀ ਮਿਲ ਗਈ। ਅਜੇ ਅਗਸਤ ਮਹੀਨਾ ਤੇ ਵੀਹ ਸੌ ਪੱਚੀ 'ਚ ਵੀ ਤਿੰਨ ਵਾਰ ਦੀ ਫਰਲੋ ਹੋ ਚੁੱਕੀ ਹੈ, ਇਹਦਾ ਮਤਲਬ ਇੱਕ ਅੱਧੀ ਵਾਰ ਫਰਲੋ ਹੋਰ ਮਿਲਣੀ ਹੈ। ਗੌਰ ਕਰਨ ਵਾਲੀ ਗੱਲ ਇਹ ਹੈ ਕਿ ਵੀਹ ਸੌ ਬਾਈ ਦੇ ਵਿੱਚ ਚਲੋ ਫਰਵਰੀ ਹੈ, ਪਰ ਵੀਹ ਸੌ ਤੇਈ 'ਚ ਵੀ ਜਨਵਰੀ ਹੈ, ਵੀਹ ਸੌ ਚੌਵੀ 'ਚ ਵੀ ਜਨਵਰੀ ਹੈ, ਵੀਹ ਸੌ ਪੱਚੀ 'ਚ ਵੀ ਜਨਵਰੀ ਹੈ, ਹੈ ਨਾ। ਇਸ ਤਰੀਕੇ ਕਾਰਨ ਨਾਲ ਗੱਲ ਤੁਰਦੀ ਆਉਂਦੀ ਹੈ। ਫਰਵਰੀ ਵੀਹ ਸੌ ਬਾਈ ਦੇ ਵਿੱਚ ਜੂਨ 'ਚ ਹੈ, ਵੀਹ ਸੌ ਤੇਈ 'ਚ ਜੁਲਾਈ 'ਚ ਹੈ, ਹੈ ਨਾ। ਇੱਥੇ ਵੀਹ ਸੌ ਚੌਵੀ ਦੇ ਵਿੱਚ ਫਿਰ ਅਗਸਤ 'ਚ ਹੈ, ਹੈਂ ਵੀਹ ਸੌ ਪੱਚੀ ਦੇ ਵਿੱਚ ਫਿਰ ਅਗਸਤ 'ਚ ਹੈ। ਲਗਭਗ ਉਹ ਐਵਰੇਜ ਬਣਾ ਕੇ ਚੱਲਿਆ ਜਾ ਰਿਹਾ ਕਿ ਵੀ ਜਿਵੇਂ ਹੁਣ ਅਪ੍ਰੈਲ ਦੀ ਨੌ ਅਪ੍ਰੈਲ ਨੂੰ ਮਿਲੀ ਚਾਲੀ ਦਿਨਾਂ ਦੀ ਫਰਲੋ, ਹੈ ਨਾ, ਇੱਕੀ ਦਿਨਾਂ ਦੀ ਫਰਲੋ ਨੌਂ ਅਪ੍ਰੈਲ ਨੂੰ, ਤੇ ਇੱਕੀ ਦਿਨ ਦਾ ਮਤਲਬ ਅਪ੍ਰੈਲ ਮਹੀਨਾ ਪੂਰਾ ਬਾਹਰ ਲੰਘ ਗਿਆ ਕਿ ਨੌਂ ਤਰੀਕ ਨੂੰ ਆਇਆ, ਇੱਕੀ ਦਿਨ ਉਹ ਸੀ ਤੇ ਅਪ੍ਰੈਲ ਮਹੀਨਾ ਪੂਰਾ ਬਾਹਰ, ਤੇ ਫਿਰ ਮਈ, ਜੂਨ, ਜੁਲਾਈ ਅੰਦਰ ਕੱਟੀ, ਅਗਸਤ 'ਚ ਫਿਰ ਫਰਲੋ ਮਿਲ ਗਈ। ਹੁਣ ਅਗਸਤ ਚਾਲੀ ਦਿਨਾਂ ਦੀ ਫਰਲੋ, ਇਹਦਾ ਮਤਲਬ ਹਿਸਾਬ ਲਾ ਲਓ ਕਿ ਅਗਸਤ ਤੋਂ ਅਗਲੇ ਸਤੰਬਰ ਤੱਕ ਵੀ ਕੁਝ ਦਿਨ ਚਲੇ ਜਾਣੇ ਆ। ਫਿਰ ਸਤੰਬਰ 'ਚ ਅੰਦਰ ਜਾਊਗਾ, ਸਤੰਬਰ, ਅਕਤੂਬਰ, ਨਵੰਬਰ, ਹੈਂ, ਦਸੰਬਰ ਦੇ ਨੇੜੇ ਤੇੜੇ ਜਾ ਕੇ, ਨਵੰਬਰ ਦਸੰਬਰ ਦੇ ਨੇੜੇ ਤੇੜੇ ਫਿਰ ਮਿਲ ਜੂਗੀ, ਨਹੀਂ ਜਨਵਰੀ ਤਾਂ ਬਾਈ ਗਰੰਟਡ ਚੱਲੀ ਆਉਂਦੀ ਹੈ। ਸੋ ਇਹ ਜਿਹੜਾ ਤਰੀਕਾ ਕਾਰ ਹੈ, ਇਹਦੇ ਤੇ ਸਵਾਲ ਵੱਡੇ ਖੜ੍ਹੇ ਨੇ ਕਿ ਇਸ ਤਰ੍ਹਾਂ ਜੇਕਰ ਇੱਕ ਜਿਹਨੂੰ ਅਦਾਲਤ ਨੇ ਅਪਰਾਧੀ ਦੋਸ਼ੀ ਕਰਾਰ ਦੇ ਕੇ ਉਮਰ ਕੈਦ ਦੀ ਸਜ਼ਾ ਦਿੱਤੀ ਹੋਵੇ, ਤਮਾਮ ਉਮਰ ਕੈਦ ਦੀ ਸਜ਼ਾ ਮਿਲੀ ਹੋਵੇ, ਉਹਦੀ ਫਰਲੋ ਦੇ ਉੱਤੇ ਕੋਈ ਮਸਲਾ ਨਹੀਂ, ਉਹ ਬਾਹਰ ਆਵੇ ਤੇ ਜੋ ਮਰਜ਼ੀ ਬਿਆਨੀਆਂ ਦੇਵੇ, ਜਿੱਥੇ ਮਰਜ਼ੀ ਮਿਲੇ ਗਿਲੇ, ਕੁਛ ਕਰੇ, ਹੈ ਨਾ। ਤੇ ਪਰ ਜਿਨ੍ਹਾਂ ਦੇ ਲਈ ਸਜ਼ਾਵਾਂ ਪੂਰੀਆਂ ਹੋਣ ਤੋਂ ਬਾਅਦ ਵੀ ਰਿਹਾਈ ਨਹੀਂ, ਉੱਥੇ ਸਰਕਾਰਾਂ ਦੀ ਚੁੱਪ, ਸਿਸਟਮ ਦੀ ਚੁੱਪ ਫਿਰ ਖਲਦੀ ਹੈ, ਤੇ ਇਹਦਾ ਮਤਲਬ ਕੋਈ ਵਿਤਕਰਾ ਤਾਂ ਕਿਤੇ ਨਾ ਕਿਤੇ ਖੜ੍ਹਾ ਹੈ। ਇਸ ਨੂੰ ਲੈ ਕੇ ਸਵਾਲ ਤਾਂ ਉੱਠਦੇ ਰਹਿਣਗੇ।